ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਦੇਖੋ ਜੀ, ਬਹੁਤ ਹੀ ਜ਼ਿਆਦਾ ਸਸਤੇ ਸੂਟ। ਦੇਖੋ, ਕਰਸ਼ ਦਾ ਸੂਟ ਹੋਊਗਾ ਜੀ ਇਹ ਤੇ ਪ੍ਰਾਈਸ ਹੋਊਗਾ ਜੀ ਇਹਦਾ ਓਨਲੀ 150, 150 ਰੁਪਏ। ਇਹ ਵੱਡੇ ਪਨੇ ਵਾਲਾ ਸੂਟ ਹੋਊਗਾ ਇਹ ਵਾਲਾ। ਦੇਖੋ, ਗਰਮੀਆਂ ਦੇ ਲਈ ਵਧੀਆ ਰਹਿੰਦਾ ਜੀ ਇਹ। ਤੇ ਆ ਹੈਗਾ ਜੀ ਰੰਗੋਲੀ ਡਿਜ਼ਾਈਨ ਦੇ ਵਿੱਚ ਬਣਿਆ, same price, same fabric, crush, ਇਹ ਵੀ ਵੱਡੇ ਪਨੇ ਦਾ। ਆ ਹੈਗਾ ਜੀ ਨੈਕਸਟ, ਇਹ ਮਿਕਸ ਕਾਟਨ ਹੋਏਗਾ ਜੀ, ਪ੍ਰਾਈਸ ਸੇਮ ਹੋਏਗਾ, ਓਨਲੀ 150, 150 ਰੁਪਏ। ਸਕਰੀਨਸ਼ਾਟ ਲੈਂਦੇ ਜਾਓ ਜੀ, ਨਾਲ ਦੀ ਨਾਲ ਬੁਕਿੰਗ ਕਰਵਾ ਲਿਆ ਕਰੋ। ਇਹ ਹੋਏਗਾ ਜੀ ਮਿਕਸ ਕਾਟਨ, ਉਹ ਹੋਏਗਾ ਕਰਸ਼। ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨਗੇ। ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਦਿਖਾ ਦਿੰਨੇ ਆ। ਇੱਕ ਮਹਿੰਦੀਆ ਕਲਰ ਆ ਜੀ ਇਹਦੇ ਵਿੱਚ, ਇਹ ਵੀ ਮਿਕਸ ਕਾਟਨ ਹੁੰਦੀ ਹੈ ਜੀ, 150 ਰੁਪਏ ਦਾ ਪ੍ਰਾਈਸ ਹੈ। ਤੇ ਆਪਾਂ ਫੈਬਰਿਕ ਦੀ ਪੂਰੀ ਡਿਟੇਲ ਵੀਡੀਓ ਦੇ ਵਿੱਚ ਦੱਸ ਦਿੰਨੇ ਆ ਜੀ, ਜਿਸ ਤਰ੍ਹਾਂ ਦਾ ਫੈਬਰਿਕ ਹੁੰਦਾ। ਇਹ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਕੁਝ ਹੋਰ ਕਹੀਏ ਕੁਝ ਹੋਰ ਤੇ ਤੁਹਾਡੇ ਕੋਲ ਕੁਝ ਹੋਰ ਪਹੁੰਚੇ। ਐਕਚੁਅਲ 'ਚ ਜਿਹੜਾ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਵਾਲਾ ਫੈਬਰਿਕ ਆ, ਉਹ ਵਾਲਾ ਹੀ ਫੈਬਰਿਕ ਨਿਕਲੂਗਾ, ਜਿੱਦਾਂ ਉਹ ਪਹਿਲਾਂ ਕਰਸ਼ ਸੀਗਾ ਜੀ ਤੇ ਹੈਗਾ ਮਿਕਸ। ਤੇ ਇਹਦੇ ਵਿੱਚ ਇੱਕ ਕਲਰ ਹੋਰ ਆਪਣੇ ਕੋਲ ਦਿਖਾਉਂਦੇ ਆ ਤੁਹਾਨੂੰ। ਆ ਹੈਗਾ ਜੀ ਨੈਕਸਟ, ਦੇਖੋ ਇਸ ਤਰ੍ਹਾਂ ਛੋਟੀ ਛੋਟੀ ਬੂਟੀ ਇਹਦੇ ਵਿੱਚ, 150 ਰੁਪਏ ਦਾ ਰੇਟ ਰਹੂਗਾ। ਇੱਕ ਕਰਸ਼ ਦੇ ਵਿੱਚ ਆਪਣੇ ਕੋਲੇ ਆਹ ਵਾਲਾ ਜੀ, ਬਹੁਤ ਹੰਢਣ ਵਾਲਾ ਕੱਪੜਾ ਇਹ। ਤੁਸੀਂ ਇਹ ਨਾ ਸੋਚਿਓ ਕਿ ਇਹਦਾ ਪ੍ਰਾਈਸ ਘੱਟ ਤਾਂ ਕੱਪੜਾ ਹੰਢੂਗਾ ਨਹੀਂ, ਬਹੁਤ ਜ਼ਿਆਦਾ ਹੰਢਦਾ ਜੀ ਇਹ ਕੱਪੜਾ, ਕਿਉਂਕਿ ਆਪਾਂ ਆਫਲਾਈਨ ਆਪਣੀ ਸ਼ੋਪ ਦੇ ਉੱਤੇ ਬਹੁਤ ਜ਼ਿਆਦਾ ਸੇਲ ਕੀਤੀ ਹੈ ਇਹਦੀ। ਘੱਟੋ ਘੱਟ 100 ਤੋਂ 150 ਪੀਸ ਆਪਾਂ ਆਪਣੀ ਦੁਕਾਨ ਤੇ ਆਫਲਾਈਨ ਸੇਲ ਕੀਤੀ ਹੈ ਜੀ। ਤੇ ਇੱਕ ਕੱਲ੍ਹ ਜਿਹੜੇ ਜੋਰਜੱਟ ਵਾਲੇ ਪਾਏ ਸੀ ਜੀ, ਉਹਨਾਂ ਵਿੱਚੋਂ ਆਹ ਵਾਲਾ ਇੱਕ ਰਹਿ ਗਿਆ। ਹੁਣ ਤੁਸੀਂ ਜਲਦੀ ਜਲਦੀ ਇਹਨਾਂ ਵਿੱਚ ਆਰਡਰ ਕਰ ਸਕਦੇ ਹੋ ਜੀ। ਇੱਕ ਆਹ ਵਾਲਾ ਕਲਰ ਹੈ ਜੀ। ਇੱਕ ਆਪਣੀ ਸ਼ਾਪ ਤੇ ਜੀ ਕਸਟਮਰ ਨੇ ਪਿਓਰ ਮਸ਼ਲੀਨ ਦੇ ਮੰਗਵਾਏ ਸੀਗੇ, 250 ਦਾ ਸੂਟ ਹੋਏਗਾ ਇਹ। ਹਾਂਜੀ, ਦੇਖੋ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਕਲਰ ਚਾਹੀਦਾ ਹੋਵੇ। ਸਭ ਤੋਂ ਪਹਿਲਾਂ ਤਾਂ ਆਹ ਵਾਲਾ ਕਲਰ ਹੈ, ਪਿਓਰ ਮਸ਼ਲੀਨ ਜੀ, 250 ਪ੍ਰਾਈਸ। ਇਹ ਵੀ ਮਸ਼ਲੀਨ ਦਾ ਜੀ, ਸੈਲਫ ਪ੍ਰਿੰਟ ਦਾ। ਇਹ ਵੀ ਮਸ਼ਲੀਨ ਦਾ ਜੀ, ਸੈਲਫ ਪ੍ਰਿੰਟ ਦਾ, 250 ਰੁਪਏ ਦਾ ਰੇਟ ਰਹੂਗਾ। ਕੁਝ ਕੁ ਪੀਸ ਹੀ ਨੇ ਜੀ ਆਪਣੇ ਕੋਲੇ, ਕਿਉਂਕਿ ਦੁਕਾਨ ਤੇ ਆਪਣੇ ਸਾਰੇ ਸੇਲ ਹੋ ਗਏ, ਜਿਹੜੇ ਰਹਿ ਗਏ ਆਪਾਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ। ਪਿਓਰ ਮਸ਼ਲੀਨ ਹੈ ਜੀ।
ਇੱਕ ਆਹ ਕਲਰ ਰਹਿ ਗਿਆ ਜੀ ਤੇ ਨੈਕਸਟ ਹੈਗਾ ਜੀ ਆਹ ਵਾਲਾ ਦੇਖੋ। ਹੁਣ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੋ ਜੀ। ਲਿਮਟਿਡ ਜਿਹਾ ਸਟਾਕ ਹੈ ਆਪਣੇ ਕੋਲੇ। ਮਸਲੀਨ ਦੇ ਵਿੱਚ ਇਹੀ ਵਾਲੇ ਕਲਰ ਨੇ। 5 ਮੀਟਰ ਪ੍ਰੋਪਰ ਕੱਟ ਹੋਏਗੀ ਤੇ ਉਮੀਦ ਕਰਦੇ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ।